ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਅਸੀਂ ਲੁਧਿਆਣਾ ਕੁਹਾੜਾ ਚੰਡੀਗੜ੍ਹ ਹਾਈਵੇ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਦੁਆਰਾ ਅੱਜ ਜਿਹੜੀ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਾ ਸੱਦਾ ਦਿੱਤਾ ਸੀ, ਬਕਾਇਦਾ ਉਹਦਾ ਹੁਣ ਸ਼ੁਰੂਆਤ ਹੋ ਚੁੱਕੀ ਹੈ। ਇਸ ਟਾਈਮ ਮੌਜੂਦਾ ਕੁਹਾੜਾ ਵਿਖੇ ਕੁਹਾੜਾ ਚੌਂਕ ਹੈ ਮੈਂ, ਜਿੱਥੇ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਤੇ ਕਿਸਾਨ ਜਥੇਬੰਦੀਆਂ ਨੇ ਇੱਥੇ ਧਰਨਾ ਲਗਾ ਦਿੱਤਾ ਹੈ। ਮੋਦੀ ਸਰਕਾਰ, ਕੇਂਦਰੀ ਸਰਕਾਰ ਖਿਲਾਫ ਇੱਕ ਜਿਹੜਾ ਅੱਜ ਭਾਰਤ ਬੰਦ ਦੀ ਕਾਲ ਦਾ ਸੱਦਾ ਸੀ, ਤਾਂ ਉਸ ਦੇ ਬਕਾਇਦਾ ਕਿਸਾਨ ਆਗੂਆਂ ਨੇ ਇੱਥੇ ਧਰਨਾ ਲਗਾ ਦਿੱਤਾ, ਕਿਉਂਕਿ ਬਾਰਾਂ ਤੋਂ ਚਾਰ ਵਜੇ ਸਮਾਂ ਦਿੱਤਾ ਗਿਆ ਸੀ। ਬਕਾਇਦਾ ਬਿਲਕੁਲ ਕੁਹਾੜਾ ਚੌਂਕ ਦੇ ਵਿੱਚ ਕਿਸਾਨ ਜਿਹੜੇ ਜਥੇਬੰਦੀਆਂ ਦੁਆਰਾ ਜਿਹੜਾ ਇੱਥੇ ਧਰਨੇ ਦੀ ਸ਼ੁਰੂਆਤ ਟਾਈਮ ਹੋ ਚੁੱਕਾ ਹੈ, ਸ਼ੁਰੂਆਤ ਹੋ ਚੁੱਕੀ ਹੈ। ਟਾਈਮ ਨਿਸ਼ਚਿਤ ਸੀ ਜਿਹੜਾ ਉਹ ਬਕਾਇਦਾ ਸੰਘ ਕਿਸਾਨ ਸੰਘਰਸ਼ ਮੋਰਚੇ ਦੇ ਆਗੂਆਂ ਦੇ ਵੱਲੋਂ ਦਾ ਅੱਜ ਜਿਹੜਾ ਧਰਨਾ ਸ਼ੁਰੂ ਹੋ ਗਿਆ। ਭਾਰਤ ਬੰਦ ਦੀ ਕਾਲ ਸੀ ਤੇ ਬਕਾਇਦਾ ਗੱਲਬਾਤ ਕਰਦੇ ਨੇ ਕਿਸਾਨ ਆਗੂਆਂ ਨੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਮੇਹਲੋਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ, ਸਰਪ੍ਰਸਤ ਅਜਮੇਰ ਸਿੰਘ ਲੱਖੋਵਾਲ ਯੂਨੀਅਨ।
ਜੀ। ਅੱਜ ਭਾਰਤ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪੰਜਵਾਂ ਦਿਨ ਆ ਗਿਆ ਅੱਜ ਉੱਥੇ। ਜ਼ਰਾ ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸ ਤਰ੍ਹਾਂ ਦੀ ਜਿਹੜਾ ਸਰਕਾਰ, ਕੇਂਦਰ ਸਰਕਾਰ ਹਜੇ ਤੁਹਾਡੇ ਐਮਐਸਪੀ ਦੀ ਕਾਨੂੰਨ ਦੀ ਗੱਲਬਾਤ ਕੀ ਹਜੇ ਮੰਨਦੀ, ਜਾਂ ਸੰਡੇ ਨੂੰ ਇਹ ਮੀਟਿੰਗ ਰੱਖੀ ਹੈ, ਕਿ ਇਹਦਾ ਸਿੱਟਾ ਪੋਜ਼ਿਟਿਵ ਆਉਣ ਦੀ ਉਮੀਦ ਹੈ?
ਦੇਖੋ, ਜਿਹੜੇ ਅਸੀਂ ਬੰਦ ਕੀਤੀ ਆ, ਇਹ ਸਾਰੀਆਂ ਟ੍ਰੇਡ ਯੂਨੀਅਨਾਂ ਵਿੱਚ ਜੀ ਵੀ ਡਰਾਈਵਰ ਵੀ ਆ ਜਾਂਦੇ ਨੇ, ਬੱਸਾਂ ਵਾਲੇ ਵੀ ਆਉਂਦੇ, ਟਰੱਕਾਂ ਵਾਲੇ ਵੀ ਆ ਜਾਂਦੇ ਨੇ, ਜਿੰਨੀਆਂ ਹੋਰ ਮਜ਼ਦੂਰ ਯੂਨੀਅਨ ਨੇ, ਆਂਗਣਵਾੜੀ ਆ, ਹੋਰ ਦੂਜੀਆਂ ਤੀਜੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੇ ਸੱਦੇ 'ਤੇ ਅੱਜ ਸਾਰਾ ਭਾਰਤ ਬੰਦ ਆ। ਇਸ ਕਰਕੇ ਅਸੀਂ ਜਿਹੜਾ ਬੰਦ ਕੀਤਾ, ਇਹ ਜਿਹੜੀਆਂ ਮੋਦੀ ਸਰਕਾਰ ਦੀਆਂ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਝੂਠੇ ਨਿਕਲੇ। ਉਹ ਲਾਗੂ ਕਰਾਉਣ ਲਈ ਤੇਰਾਂ ਤਰੀਕ ਤੋਂ ਸਾਡੇ ਜਥੇਬੰਦੀਆਂ ਕੁਝ ਉੱਥੇ ਬਾਰਡਰ 'ਤੇ ਬੈਠੀਆਂ ਨੇ।
ਉਹ ਠਹਿਰ ਜਾਓ।
ਠਹਿਰੋ ਬਈ, ਜਥੇਬੰਦੀਆਂ ਬੈਠੀਆਂ ਨੇ ਔਰ ਉਹਨਾਂ ਦੇ ਅਸੀਂ ਹੱਕ ਦੇ ਵਿੱਚ ਆਹ ਨਾਅਰਾ ਨਹੀਂ ਲਾਇਆ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਵੀ ਉਹੀ ਮੰਗਾਂ ਨੇ। ਤੋ ਇਸ ਕਰਕੇ ਕੱਲ੍ਹ ਅਸੀਂ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਟੂਲ ਫ੍ਰੀ ਕੀਤੇ ਨੇ, ਉਹ ਰੋਸ ਵਜੋਂ ਕੀਤੇ ਨੇ ਵੀ ਸਰਕਾਰ ਨੂੰ ਪਤਾ ਲੱਗ ਜੇ। ਅੱਜ ਜਿਹੜਾ ਸਾਡਾ ਇਹ ਹੈਗਾ, ਇੱਕ ਤਾਂ ਜਿਹੜਾ ਜਿੰਨੀਆਂ ਵੀ ਸਾਡੀਆਂ ਬਕਾਇਆ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਜਿਹੜੇ ਸਾਡੇ ਨੇ ਮੋਦੀ ਨੇ ਵਾਅਦਾ ਕੀਤਾ ਸੀ। ਅੱਜ ਮੰਗ ਸਾਡੀ ਕੋਈ ਨਹੀਂ ਗੀ, ਅਸੀਂ ਤਾਂ ਉਹ ਮੰਗਾਂ ਮਨਾਉਣ ਮਨਾਉਣ ਲਈ ਆਏ ਹਾਂ। ਇਹ ਅੱਜ ਉਹਨੂੰ ਵਾਰਨਿੰਗ ਦੇਣ ਆਏ ਹਾਂ। ਔਰ ਸਾਰੇ ਪੰਜਾਬ ਦੇ ਵਿੱਚ ਅੱਜ ਜਿਹੜਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਟ੍ਰੈਫਿਕ ਜਾਮ ਹੋਊਗਾ। ਉਹ ਉਦੋਂ ਬਾਅਦ ਵੀ ਜਿਹੜਾ ਵੀ ਕੋਈ ਉੱਥੇ ਮੇਰਾ ਵੀਰ ਆਊਗਾ, ਐਮਰਜੈਂਸੀ ਹੋਊਗੀ, ਬਿਮਾਰ ਹੋਵੇ, ਕੁਛ ਹੋਰ ਹੋਵੇ, ਉਹਨੂੰ ਅਸੀਂ ਨਿਕਲ ਦਿੱਤਾ ਜਾਊਗਾ।
ਅੱਜ ਜਿਹੜੀ ਮੋਦੀ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਇਹ ਸਾਡੇ ਨਾਲ ਜੁਮਲੇ ਕਰਦੀ ਆ, ਵਾਅਦੇ ਕਰ ਲੈਂਦੀ ਆ, ਝੂਠ ਬੋਲਦੀ ਆ। ਦੇਖੋ, ਇਹਨਾਂ ਨੇ ਰਾਜਨਾਥ ਜਦੋਂ ਉੱਨੀ ਸੌ ਚੌਦਾਂ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਲੜੀ ਸੀ, ਤਾਂ ਪੰਜਾਬ ਸਾਡੀ ਸਟੇਜ 'ਤੇ ਦਿੱਲੀ ਆ ਕੇ ਰਾਜਨਾਥ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਡਾਕਟਰ ਸਵਾਮੀਨਾਥ ਦੀ ਰਿਪੋਰਟ ਲਾਗੂ ਕਰਾਂਗੇ ਅਤੇ ਜਿਹੜੇ ਬਿਜਲੀ ਬਿੱਲ ਆ ਉਹ ਵੀ ਅਸੀਂ ਵਾਪਸ ਲਵਾਂਗੇ ਔਰ ਕਰਜ਼ੇ ਵੀ ਤੁਹਾਡੇ ਮਾਫ ਕਰਾਂਗੇ। ਜਿੰਨੀਆਂ ਮੰਗਾਂ ਸਾਨੂੰ ਲਿਖਤੀ ਰੂਪ 'ਚ ਦਿੱਤੀਆਂ ਨੇ, ਉਹ ਉਹਨਾਂ ਨੇ ਮੰਨੀਆਂ ਸੀ ਵੀ ਅਸੀਂ ਸਾਡੀ ਸਰਕਾਰ ਆਉਣ ਦਿਓ। ਸਰਕਾਰ ਬਣ ਗਈ। ਸਾਡੇ ਇੱਕ ਵਰਕਰ ਨੇ, ਯੂਨੀਅਨ ਦੇ ਨੇ, ਸਤਨਾਮ ਸਿੰਘ ਬਹਿਰੂ ਨੇ ਸੁਪਰੀਮ ਕੋਰਟ 'ਚ ਕੇਸ ਲਾਇਆ ਸੀ ਇਹ ਵੀ ਐਮ ਐਸ ਪੀ ਦੇ ਖਿਲਾਫ, ਤਾਂ ਉਹਨਾਂ ਨੇ ਲਿਖਤੀ ਰੂਪ 'ਚ ਸੈਂਟਰ ਸਰਕਾਰ ਨੇ ਦਿੱਤਾ ਵੀ ਅਸੀਂ ਇਹਨੂੰ ਨਹੀਂ ਦੇ ਸਕਦੇ। ਅਸੀਂ ਉਹਦੀ ਬਹੁਤ ਨਿੰਦਿਆ ਕਰਦੇ ਹਾਂ, ਜਿਹੜੇ ਸਾਨੂੰ ਜੁਮਲਾ ਲਾ ਕੇ ਇਹਨਾਂ ਵੋਟਾਂ ਕੀਤੀਆਂ ਸੀ। ਹੁਣ ਵੀ ਇਹ ਜੁਮਲੇਬਾਜ਼ੀ ਕਰ ਰਹੀ ਆ। ਹੁਣ ਇਹ ਤੋਂ ਸਾਵਧਾਨ ਰਹਿਣਾ ਚਾਹੀਦਾ, ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਜਿਹੜੀ ਮੋਦੀ ਸਰਕਾਰ ਹੁਣ ਕਾਨੂੰਨ ਬਣਾ ਰਹੀ ਆ, ਜਿਵੇਂ ਡਰਾਈਵਰਾਂ ਤੇ, ਡਰਾਈਵਰ ਹਰੇਕ ਬੰਦਾ ਗੱਡੀ ਚਲਾਉਂਦਾ, ਟਰੱਕ ਚਲਾਉਂਦਾ, ਬੱਸ ਚਲਾਉਂਦਾ, ਕੋਈ ਕਾਰ ਚਲਾਉਂਦਾ, ਉਹਤੇ ਕਰਤਾ ਵੀ ਜਿਹਤੇ ਇਹ ਕੇਸ ਬਣ ਜਵੇ ਉਹਨੂੰ ਦਸ ਸਾਲ ਦਸ ਲੱਖ ਰੁਪਈਆ ਤੇ ਸੱਤ ਸਾਲ ਦੀ ਸਜ਼ਾ ਸੁਣਾਈ ਆ। ਉਹ ਅਸੀਂ ਨਿੰਦਿਆ ਕਰਦੇ ਹਾਂ। ਉਹਦੇ ਅਸੀਂ ਉਸੇ ਵਿਜੇ ਨਾਲ ਅਸੀਂ ਇੱਥੇ ਸਾਡੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਅੱਜ ਜਿਹੜਾ ਬੰਦ ਕੀਤਾ ਸੀ ਬੰਦ ਕਰ ਰਹੇ ਹਾਂ। ਤੇ ਜਿੰਨਾ ਵੀ ਇਹਨਾਂ ਨੇ ਕੀਤਾ ਸਾਡੇ ਨਾਲ, ਦੇਖੋ ਇਹਨੇ ਵੀ ਵਾਅਦੇ ਕੀਤੇ ਵੀ ਜਦੋਂ ਮੇਰੀ ਸਰਕਾਰ ਆ ਗਈ, ਭਗਵੰਤ ਮਾਨ ਨੇ ਵੀ ਜਦੋਂ ਸਾਡੀ ਸਰਕਾਰ ਆ ਗਈ, ਅੱਜ ਜਿੱਥੇ ਵੀ ਖਰਾਬਾ ਹੋ ਜਾਂਦਾ ਅਸੀਂ ਵੀਹ ਹਜ਼ਾਰ ਰੁਪਈਆ ਬਿਨਾਂ ਗਰਦਾਵਰੀ ਤੋਂ ਦੇਵਾਂਗੇ। ਅੱਜ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ।
ਪਰ ਮੁਆਵਜ਼ੇ ਗੱਲ ਤੁਸੀਂ ਕਰਦੇ ਪਏ, ਭਗਵੰਤ ਮਾਨ ਕੱਲ੍ਹ ਸਾਹਿਬ ਖੁਦ ਇੱਥੇ, ਹਰਪਾਲ ਚੀਮਾ ਖੁਦ, ਭਗਵੰਤ ਸਿੰਘ ਮਾਨ ਉਸ ਮੀਟਿੰਗ ਦੇ ਵਿੱਚ ਐਜ਼ ਏ ਕਹਿੰਦੇ ਕਿਸਾਨੀ ਜੱਜ ਬਣ ਕੇ ਬੈਠੇ ਸੀ ਤੇ ਉਹਦਾ ਕਿਤੇ ਨਾ ਕਿਤੇ ਕਿਸਾਨ ਆਗੂ ਕਹਿੰਦੇ ਹਲਕੇ ਦੇ ਸੰਕੇਤ ਮਿਲ ਰਹੇ ਵੀ ਪੋਜ਼ਿਟਿਵ ਆਉਂਦੇ। ਕਿ ਲੱਗ ਰਿਹਾ ਜਿਹੜੀ ਐਤਵਾਰ ਨੂੰ ਮੀਟਿੰਗ ਹੋਊਗੀ, ਚੌਥੀ ਮੀਟਿੰਗ ਦਾ ਦੌਰਾ ਚੱਲੂਗਾ, ਕਿ ਪੋਜ਼ਿਟਿਵ ਆਉਣ ਦੇ ਸੰਕੇਤ ਲੱਗ ਰਹੇ ਇਸ ਟਾਈਮ?
ਜਦੋਂ ਵੀ ਮੋਰਚਾ ਲੱਗਦਾ ਉਹ ਆਸ ਨਾਲ ਹੀ ਲੱਗਦਾ। ਸਾਨੂੰ ਆਸ ਆ ਸਰਕਾਰ ਤੇ, ਪਰ ਓਨੀ ਆਸ ਨਹੀਂ ਜਿੰਨੀ ਉਹ ਲਾਰਾ ਪੁੱਤਿਆਂ ਲਾਉਂਦੀ ਆ। ਕਰਨ ਨੂੰ ਤਾਂ ਜੇ ਚੌਂ ਮੀਟਿੰਗਾਂ 'ਚ ਵੀ ਹੋ ਸਕਦਾ, ਪਹਿਲੀ ਮੀਟਿੰਗ 'ਚ ਵੀ ਹੋ ਸਕਦਾ ਸੀ। ਜਿਹੜਾ ਇਹ ਇਹਨਾਂ ਨੇ ਸਟੰਟ ਖੇਡਿਆ, ਇਹ ਇਹਨਾਂ ਨੇ ਗਲਤ ਖੇਡਿਆ ਤੇ ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੀ ਚੀਮਾ ਤੇ ਬੈਠੇ ਨੇ ਇਹ ਭਾਜਪਾ ਤੇ ਇਹ ਆਮ ਆਦਮੀ ਇੱਕ ਖੇਡ ਖੇਡ ਰਹੇ ਨੇ ਇਲੈਕਸ਼ਨ ਦੀ। ਇਹ ਦੋਨਾਂ ਦਾ ਕੋਈ ਪਤਾ ਨਹੀਂ ਵੀ ਇਹਨਾਂ ਨੇ ਰਲ ਜਾਣਾ ਜਾਂ ਕੀ ਕਰਨਾ। ਇਹ ਇੱਕ ਇਲੈਕਸ਼ਨ ਦੀ ਖੇਡ ਖੇਡ ਰਹੇ ਨੇ ਵੀ ਪੰਜਾਬ ਦੇ ਵਿੱਚ ਅਸੀਂ ਕਹਿ ਦਈਏ ਵੀ ਇਸ ਤਾਂ ਕਿਸਾਨਾਂ ਦੇ ਨਾਲ ਆ, ਤੇ ਉੱਧਰ ਉਹ ਕਹਿੰਦੇ ਵੀ ਅਸੀਂ ਇਹਨਾਂ ਦੇ ਨਾਲ ਆ, ਅਸੀਂ ਤਾਂ ਮੰਗਾਂ ਮੰਨਣ ਨੂੰ ਤਿਆਰ ਆ। ਅਸੀਂ ਕੋਈ ਮੰਗਾਂ ਮੰਨ ਲਈਆਂ। ਸਾਡੀਆਂ ਜਿਹੜੀ ਮੇਨ ਮੰਗਾਂ ਨੇ, ਮੇਨ ਮੰਗਾਂ ਤਾਂ ਇਹੀ ਆ, ਜਿਹੜਾ ਪ੍ਰਾਈਜ਼ ਇੰਡੈਕਸ ਨਾਲ ਸਾਡਾ ਭਾਅ ਜੁੜਿਆ ਹੋਵੇ, ਡਾਕਟਰ ਸਵਾਮੀ ਰਿਪੋਰਟ ਲਾ ਕੇ ਚੱਲ ਜਾਵੇ, ਡਾਕਟਰ ਸਵਾਮੀ ਦੀ ਰਿਪੋਰਟ ਲਾ ਕੇ ਤੇ ਐਸ ਐਮ ਪੀ ਟੂ ਸੀ ਟੂ ਪਲੱਸ ਟੂ ਤੇ ਉਹਦੇ ਭਾਅ ਨਾਲ ਸਾਨੂੰ ਭਾਅ ਦਿੱਤੇ ਜਾਣ, ਤਾਂ ਸਾਡੀਆਂ ਇਹ ਗੱਲਾਂ ਬਣਦੀਆਂ ਨੇ। ਬਿਜਲੀ ਬਿੱਲ ਸੋਧਨ ਵਾਪਸ ਕੀਤਾ ਜਾਵੇ, ਜਿੰਨੇ ਕਰਜ਼ੇ ਆ ਕਿਸਾਨਾਂ ਜੁੰਮੇ ਉਹ ਮਾਫ ਕੀਤੇ ਜਾਣ। ਹਰੇਕ ਜਿਵੇਂ ਫੌਜ ਨੂੰ ਫੌਜ ਚੋਂ ਪੈਨਸ਼ਨ ਆਉਂਦਾ, ਉਹਨੂੰ ਪੈਨਸ਼ਨ ਮਿਲਦੀ ਆ। ਸਾਡੀ ਇਹ ਵੀ ਨਵੀਆਂ ਮੰਗਾਂ ਆ ਗਈਆਂ ਨੇ ਹੁਣ ਵੀ ਹਰੇਕ ਇਨਸਾਨ ਨੂੰ ਦਸ ਹਜ਼ਾਰ ਪੈਨਸ਼ਨ ਦਿੱਤੀ ਜਾਵੇ ਔਰ ਕਿਸਾਨ ਦਿੱਤੀ ਜਾਵੇ, ਉਹਨਾਂ ਨੂੰ ਪੈਨਸ਼ਨ ਲਾਈ ਜਾਵੇ। ਇਹ ਹੋਰ ਬਹੁਤ ਸਾਰੀਆਂ ਮੰਗਾਂ ਨੇ, ਜੇ ਗਿਣਾਈ ਜਾਈਏ ਤਾਂ ਬਹੁਤ ਗਿਣਤੀ ਹੋ ਜਾਂਦੀ ਆ, ਪਰ ਸਾਡੀਆਂ ਤਕਰੀਬਨ ਤੇਰਾਂ ਚੌਦਾਂ ਮੇਨ ਮੰਗਾਂ ਨੇ। ਬਾਕੀ ਤਾਂ ਜਿੰਨਾ ਚਿਰ ਇਹ ਸੰਘਰਸ਼ ਚੱਲਦਾ, ਇਹ ਲੰਬਾ ਸੰਘਰਸ਼ ਚੱਲੂ, ਐਡੀ ਛੇਤੀ ਨਹੀਂ ਹੋਣ ਵਾਲਾ। ਇਹ ਹੋ ਜੂ ਜ਼ਰੂਰ, ਕਰਕੇ ਛੱਡਾਂਗੇ, ਡਟੇ ਹੋਏ ਆ। ਮੈਂ ਇੱਕ ਸਾਲ ਇੱਕ ਮਹੀਨਾ ਦਿੱਲੀਓਂ ਰਿਹਾ ਮੋਰਚੇ ਤੇ। ਹੁਣ ਵੀ ਜੇ ਮੋਰਚਾ ਲੱਗਿਆ, ਜਿਵੇਂ ਹੁਣ ਸਾਡੇ ਤੇ ਤਸ਼ੱਦਦ ਹੋ ਰਿਹਾ, ਜੇ ਕੋਈ ਇਹੋ ਜਿਹੀ ਹੋਰ ਗਲਤੀ ਕੀਤੀ ਉਹਨਾਂ ਨੇ, ਤਾਂ ਜਿਹੜਾ ਸੰਯੁਕਤ ਮੋਰਚਾ ਸੰਯੁਕਤ ਮੋਰਚਾ ਵੀ ਉਹਨਾਂ ਦੇ ਪਿੱਠ ਤੇ ਖੜਾ, ਪਿੱਛੇ ਨਹੀਂ ਹਟਣਗੇ।
ਤਮਾਮ ਜਥੇਬੰਦੀ ਮਗਰ ਖੜੀਆਂ।
ਸਾਰੀਆਂ ਦਵਾਂ ਜਥੇਬੰਦੀਆਂ।
ਸੋ ਇਹ ਅੰਦਾਜ਼ ਸੀ ਕਿ ਇਹ ਲੁਧਿਆਣਾ ਚੰਡੀਗੜ੍ਹ ਜਿਹੜਾ ਇਹ ਹਾਈਵੇ ਹੈਗਾ ਤੇ ਕਿਤੇ ਨਾ ਕਿਤੇ ਕਿਤੇ ਦੱਸ ਸੀ ਕਿ ਕਿਸਾਨ ਜਿਹੜੇ ਆਗੂ ਇਸ ਟਾਈਮ ਖੜੇ ਆ। ਬਾਰਾਂ ਤੋਂ ਚਾਰ ਵਜੇ ਦਾ ਟਾਈਮ ਨਿਸ਼ਚਿਤ ਕੀਤਾ ਗਿਆ ਸੀ ਭਾਰਤ ਬੰਦ ਦੀ ਕਾਲ ਦਾ, ਤੇ ਜਿਹੜੇ ਇੱਕ ਤਾਂ ਸੀ ਕਿਸਾਨ ਮੋਰਚੇ ਦਾ ਮਹਿਲਾ ਵਰਗ ਵੀ ਇੱਥੇ ਮੌਜੂਦ ਹੈਗੇ ਆ, ਕਿਉਂਕਿ ਬੜਾ ਅਹਿਮ ਯੋਗਦਾਨ ਸੀ ਮਹਿਲਾ ਦਾ ਵੀ, ਤੇ ਇਹ ਤਮਾਮ ਮਹਿਲਾ ਵੀ ਮੌਜੂਦ ਹੈਗੀਆਂ, ਕਿਉਂਕਿ ਅੱਜ ਭਾਰਤ ਬੰਦ ਦੀ ਕਾਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ। ਤਾਂ ਕਿਤੇ ਨਾ ਕਿਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਕਿਸੇ ਦਾ ਕਿਸੇ ਦਾ ਅੱਜ ਭਾਰਤ ਬੰਦ ਦੀ ਕਾਲ ਦਿੱਤਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਮੈਡਮ ਦੇਖਿਓ, ਭਾਰਤ ਬੰਦ ਦੀ ਕਾਲ ਹੈਗੀ ਹੈ ਅੱਜ ਬਾਰਾਂ ਵਜੇ ਚਾਰ ਵਜੇ ਟਾਈਮ ਨਿਸ਼ਚਿਤ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਅਸੀਂ ਪੂਰਾ ਸਾਥ ਦੇਵਾਂਗੇ ਸਾਰੀ ਯੂਨੀਅਨ ਦਾ ਤੇ ਉਹਨਾਂ ਦਾ ਪੂਰਾ ਸਮਰਥਨ ਕਰਾਂਗੇ। ਜੋ ਜੋ ਸਾਡੀਆਂ ਮੰਗਾਂ, ਉਹਦੇ ਖਿਲਾਫ ਅਸੀਂ ਆਪਣਾ ਇੱਥੇ ਪੇਸ਼ ਕਰਾਂਗੇ ਸਾਰਾ ਕੁਝ।
ਕਿਸ ਤਰ੍ਹਾਂ ਦੇਖਦੇ ਹੋ ਵੀ ਬਾਰਾਂ ਵਜੇ ਚਾਰ ਵਜੇ ਬੱਸਾਂ ਵੀ, ਪ੍ਰਾਈਵੇਟ ਬੱਸਾਂ, ਸਰਕਾਰੀ ਬੱਸ ਟੋਟਲੀ ਬੰਦ ਹੈ। ਲੋਕਾਂ ਨੇ ਅਸੀਂ ਗੱਲਬਾਤ ਕੀਤੀ, ਲੋਕਾਂ ਦੀ ਖੱਜਲ ਖੁਆਰ ਵੀ ਹੋ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਲੋਕਾਂ ਨੂੰ ਸਾਥ ਹੈ, ਕਿਉਂਕਿ ਪੰਜਾਬ ਦੀ ਸਰਕਾਰੀ ਬੱਸਾਂ ਨੇ ਵੀ ਸਮਰਥਨ ਕੀਤਾ ਇਸ ਬੰਦ ਦੀ ਕਾਲ ਦਾ?
ਹਾਂਜੀ ਸਰ, ਸਭ ਅਸੀਂ ਆਪੋ ਆਪਣੇ ਸਾਧਨ ਤੇ ਆਏ ਹਾਂ ਵੀ ਸਾਨੂੰ ਵੀ ਆਉਣ 'ਚ ਪ੍ਰੋਬਲਮ ਆਉਂਦੀ ਹੈ ਲੇਡੀਜ਼ ਨੂੰ, ਪਰ ਸਾਰਿਆਂ ਨੂੰ ਪਤਾ ਵਾ ਉਸ ਤਰੀਕੇ ਨਾਲ ਸਾਰੇ ਲੋਕ ਆ ਜਾ ਸਕਣਗੇ ਜਿਸ ਤਰ੍ਹਾਂ ਵੀ ਟਾਈਮ ਦਿੱਤਾ ਹੋਇਆ ਵਾ।
ਸਭ ਦੇ ਅੰਦਰ ਰੋਸ ਬਹੁਤ ਹੈ, ਗੁੱਸਾ ਬਹੁਤ ਹੈ ਜੀ। ਅਸੀਂ ਇਸ ਗੱਲ ਤੋਂ ਸਹਿਮਤ ਹਾਂ ਕਿ ਸਾਨੂੰ, ਅਸੀਂ ਪੰਜਾਬ ਦੇ ਵਾਰਿਸ ਹਾਂ। ਸਾਡੇ ਤੇ ਮੋਦੀ ਨੇ ਇੰਨੇ ਬੜੇ ਕਾਨੂੰਨ ਕੀਤੇ ਸੀ ਜੋ ਪਹਿਲਾਂ ਉਹਨੇ ਮੰਨੇ ਸੀ ਤੇ ਹੁਣ ਉਹਨੇ ਰੱਦ ਨਹੀਂ, ਦੁਬਾਰਾ ਫਿਰ ਲਾਗੂ ਕੀਤੇ। ਇਸ ਕਰਕੇ ਅਸੀਂ ਤਨ ਮਨ ਦੇ ਨਾਲ ਇਹਦੇ ਨਾਲ ਸਹਿਯੋਗ ਦੇ ਰਹੇ ਹਾਂ। ਇਹ ਜਾਇਜ਼ ਹੈ, ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਹੈ, ਮੋਦੀ ਨੂੰ ਮੰਨਣੀਆਂ ਚਾਹੀਦੀਆਂ। ਉਹਨੂੰ ਵੀ ਸੋਚਣਾ ਚਾਹੀਦਾ ਕਿ ਇਹ ਵੀ ਦੇਖੋ, ਅਸੀਂ ਇੱਕ ਅੰਨਦਾਤਾ ਹੈ ਪੰਜਾਬ ਸਾਰੇ ਭਾਰਤ ਵਾਸਤੇ, ਤੇ ਇਸ ਕਰਕੇ ਮੋਦੀ ਨੂੰ ਚਾਹੀਦਾ ਕਿ ਜੋ ਸਾਡੀਆਂ ਜਾਇਜ਼ ਮੰਗਾਂ ਉਹਨਾਂ ਨੂੰ ਮੰਨਣ ਜ਼ਰੂਰ ਜੀਓ।
ਸੋ ਇਹ ਤਮਾਮ ਉਹ ਮਹਿਲਾ ਵੀ ਜਿਹੜੇ ਵਰਕਰ ਬਿਲਕੁਲ ਮੌਜੂਦ ਐ ਐਸੇ ਕਿਸਾਨ ਜਿਹੜੀ ਅੱਜ ਭਾਰਤ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਸੀ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਸੀ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ ਵੱਲੋਂ, ਤੋਂ ਕਿਤੇ ਨਾ ਕਿਤੇ ਟ੍ਰੇਡ ਯੂਨੀਅਨ ਦੇ ਬੰਦੇ ਵੀ ਮੌਜੂਦ ਗੱਲਬਾਤ ਕਰਨ ਦੀ ਆ। ਕਿਸ ਤਰ੍ਹਾਂ ਦੇ ਦੋ ਬਾਰਾਂ ਤੋਂ ਬਾਅਦ ਚਾਰ ਵਜੇ ਟਾਈਮ ਮੈਂ ਨਿਸ਼ਚਿਤ ਹੋ ਗਿਆ ਸੀ ਆਪਣਾ ਭਾਰਤ ਭਾਰਤ ਬੰਦ ਦੀ ਕਾਲ ਦਾ। ਚੌਥੇ ਦੌਰ ਦੀ ਮੀਟਿੰਗ ਸੰਡੇ ਨੂੰ ਰੱਖੀ ਗਈ। ਲੱਗ ਰਿਹਾ ਕਿਤੇ ਨਾ ਕਿਤੇ ਹੁਣ ਕਿਸਾਨਾਂ ਨੂੰ ਆਸ ਹੈਗੀ ਵੀ ਪੋਜ਼ਿਟਿਵ ਰਿਜ਼ਲਟ ਆ ਸਕਦੇ ਆ ਤੇ ਤਾਂ ਕਿ ਕਿਸਾਨ ਵਾਪਸ ਆਪਣੇ ਘਰ ਪਰਤ ਜਾਣ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ Dainik Savera ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਕੇਂਦਰ ਦੀ ਸਰਕਾਰ ਤੱਕ, ਦੇਸ਼ ਦੁਨੀਆ ਤੱਕ ਮਤਲਬ ਪਹੁੰਚਾਉਣ ਲਈ ਉਪਰਾਲਾ ਕੀਤਾ। ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਦੂਜੀ ਗੱਲ ਇਹ ਹੈ, ਮੈਂ Centre of Indian Trade Union C two ਵੱਲੋਂ, ਸੀ ਟੂ ਦਾ ਸੂਬਾ ਸਕੱਤਰ ਕਾਮਰੇਡ ਅਮਰਨਾਥ ਕੂਮਕਲਾ ਮੇਰਾ ਨਾਂ, ਤੇ ਅੱਜ Centre of Indian Trade Union C two, Centre of Indian Trade Union ਵੱਲੋਂ ਅਤੇ ਸੰਯੁਕਤ ਮੋਰਚੇ ਵੱਲੋਂ ਸਾਂਝੇ ਤੌਰ ਤੇ ਸੱਦਾ ਦਿੱਤਾ ਗਿਆ ਭਾਰਤ ਬੰਦ ਦਾ। ਇਹ ਭਾਰਤ ਬੰਦ ਦਾ ਸੱਦਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਮੋਦੀ ਨੇ ਜੋ ਉੱਨੀ ਸੌ ਵੀਹ ਦੇ ਵਿੱਚ, ਇੱਕੀ ਦੇ ਵਿੱਚ ਜਿਹੜਾ ਸਮਝੌਤਾ ਕੀਤਾ ਸੀ ਸੰਯੁਕਤ ਮੋਰਚੇ ਨਾਲ, ਉਸ ਤੋਂ ਕੇਂਦਰ ਦੀ ਸਰਕਾਰ ਮੁੱਕਰ ਗਈ ਹੈ। ਉਹਨਾਂ ਨੇ ਕਿਹਾ ਸੀ ਅਸੀਂ ਐਮਐਸਪੀ ਦੇ ਦਾ ਐਮਐਸਪੀ ਦੇ ਸਾਰੀਆਂ ਫਸਲਾਂ ਦਾ।
ਨਹੀਂ, ਰਾਤ ਰਾਤ ਜਿਹੜੀ ਮੀਟਿੰਗ ਚੱਲੀ ਹੈ, ਮੈਂ ਦੱਸਦਾ, ਰਾਤ ਜਿਹੜੀ ਮੀਟਿੰਗ ਚੱਲ ਰਹੀ ਹੈ, ਦੂਸਰੇ ਦੌਰ ਤੀਸਰੇ ਦੌਰ ਦੀ ਮੀਟਿੰਗ ਚੱਲਦੀ ਹੈ ਤੇ ਲੱਗ ਰਿਹਾ ਵੀ ਕਿਤੇ ਕਿਤੇ ਸਿੱਟੇ ਆ ਸਕਦੇ ਕਿ ਨਹੀਂ ਉਹਦੇ।
ਦੇਖੋ, ਗੱਲ ਇਹ ਆ ਵੀ ਅਸੀਂ ਉਸ ਜਿਹੜਾ ਉੱਥੇ ਲੱਗਿਆ ਹੋਇਆ ਮੋਰਚਾ Shambhu Border ਦੇ ਉੱਤੇ, ਉਸ ਮੋਰਚੇ ਨਾਲ ਸੰਯੁਕਤ ਮੋਰਚੇ ਦਾ ਸੰਬੰਧ ਨਹੀਂ ਭਾਵੇਂ, ਪਰ ਜੋ ਕੇਂਦਰ ਸਰਕਾਰ ਨੇ ਜੋ ਉੱਥੇ ਨੀਤੀਆਂ ਅਪਣਾਈਆਂ ਨੇ ਕੁੱਟ ਮਾਰ ਦੀਆਂ, ਖੱਟੜ ਸਰਕਾਰ ਨੇ ਜੋ ਬੰਦ ਕਰਤਾ, ਇਹ ਸਾਰਾ ਕੁਝ ਗਲਤ ਆ। ਅਸੀਂ ਇਸ ਦੀ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਤੇ ਸ਼ੱਦਰ ਵੀ ਢਾਈ ਗਈ ਹੈ ਕਿਸਾਨਾਂ ਦੇ ਉੱਪਰ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਕਾਫੀ ਜ਼ਖਮੀ ਕਿਸਾਨ ਵੀ ਹੋਏ।
ਇਹ ਕੋਈ ਇਹ ਕਿਸਾਨ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਨੇ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ ਹੋਏ।
ਕਿਸ ਤਰ੍ਹਾਂ ਦੇ
ਜਿਹੜਾ ਇਸ ਤਰ੍ਹਾਂ ਦਾ ਬਾਰਡਰ ਸੀਲ ਕੀਤਾ ਹੋਇਆ ਜਿਵੇਂ ਕੋਈ ਬਾਹਰੋਂ ਬਾਹਰਲੇ ਦੇਸ਼ ਦਾ ਹਮਲਾ ਹੋਵੇ। ਇਸ ਕਰਕੇ ਮੋਦੀ ਸਰਕਾਰ ਦਾ ਇਹ ਹਮਲਾ ਕਿਸਾਨਾਂ ਵਿਰੁੱਧ ਦਾ, ਲੋਕਾਂ ਵਿਰੁੱਧ ਦਾ, ਮਜ਼ਦੂਰਾਂ ਵਿਰੁੱਧ ਦਾ, ਦੇਸ਼ ਦੀ ਆਵਾਜ਼ ਨੂੰ ਦਬਾਉਣ ਵਾਲਾ, ਅਸੀਂ ਸਮਝਦੇ ਹਾਂ ਵੀ ਇਹ ਬਿਲਕੁਲ ਹੀ ਗਲਤ ਆ। ਦੂਜੀ ਗੱਲ ਜਿਹੜੀ ਤੁਸੀਂ ਕਹੀ ਆ ਵੀ ਜਿਹੜਾ ਕੱਲ੍ਹ ਐਤਵਾਰ ਨੂੰ ਫਿਰ ਮੀਟਿੰਗ ਸੱਦੀ ਆ, ਉਸ ਮੀਟਿੰਗ ਤੋਂ ਅਸੀਂ ਆਸ ਰੱਖਦੇ ਹਾਂ, ਕਿਉਂਕਿ ਜੀਵੇ ਆਸਾ ਮਰੇ ਨਿਰਾਸ਼ਾ। ਇਸ ਕਰਕੇ ਅਸੀਂ ਆਸਵੰਦ ਹਾਂ। ਆਸਵੰਦ ਇਸ ਕਰਕੇ ਆ ਕਿਉਂਕਿ ਅਸੀਂ ਆਸ ਨਾਲ ਹੀ ਲੜਦੇ ਹਾਂ, ਸੰਘਰਸ਼ ਵੀ ਅਸੀਂ ਆਸ ਨਾਲ ਕਰਦੇ ਹਾਂ ਵੀ ਅਸੀਂ ਜਿੱਤਾਂਗੇ। ਪਰ ਲਾਜ਼ਮੀ ਤੌਰ ਤੇ ਜਿਵੇਂ ਪਹਿਲਾਂ ਥੁੱਕ ਕੇ ਚੱਟਿਆ ਮੋਦੀ ਨੇ, ਹੁਣ ਵੀ ਹੁਣ ਵੀ ਉਹਨੂੰ ਥੁੱਕ ਕੇ ਚੱਟਣਾ ਪੈਣਾ, ਲਾਜ਼ਮੀ ਤੌਰ ਤੇ ਲੋਕਾਂ ਦੇ ਅੱਗੇ ਝੁਕਣਾ ਪੈਣਾ। ਲੋਕ ਲੋਕ ਏਕਤਾ ਸਭ ਤੋਂ ਵੱਡੀ ਆ, ਲੋਕ ਵੱਡੇ ਨੇ, ਮੋਦੀ ਛੋਟਾ।
ਸੋ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਸੀ, ਤਾਂ ਭਾਰਤ ਬੰਦ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਦੇ ਆਂਦਾ ਸੀ ਕਿ ਤਮਾਮ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ, ਕਿਸਾਨ ਖੁਦ ਇੱਥੇ ਮੌਜੂਦ ਹੈ, ਇਸ ਨਾਲ ਮਹਿਲਾ ਵੀ ਉੱਥੇ ਮੌਜੂਦ ਹੈਗੀਆਂ, ਕਿਉਂਕਿ ਭਾਰਤ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਅੱਜ ਬਾਰਾਂ ਵਜੇ ਚਾਰ ਸਮੇਂ ਤੱਕ। ਤੋਂ ਕੁਹਾੜਾ ਚੌਂਕ ਇਸ ਟਾਈਮ ਪੂਰੀ ਤਰ੍ਹਾਂ ਕਿਸਾਨ ਆਗੂ ਜਿਹੜੇ ਹੈਗੇ ਆ ਉਹ ਬਿਲਕੁਲ ਸੜਕਾਂ ਤੇ ਬੈਠ ਗਏ ਆ ਤੇ ਬਾਰਾਂ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਜਿਹੜਾ ਨਿਸ਼ਚਿਤ ਕੀਤਾ ਸੀ ਭਾਰਤ ਬੰਦ ਕਾਲ ਦਾ, ਤਾਂ ਬਕਾਇਦਾ ਇਸ ਟਾਈਮ ਧਰਨੇ ਤੇ ਬੈਠ ਗਏ। ਤੇ ਤੁਹਾਨੂੰ ਦੱਸ ਦਈਏ ਕਿ ਭਾਰਤ ਬੰਦ ਦੀ ਕਾਲ ਨਾਲ ਜਿਹੜਾ ਅਸਰ ਹੈ ਉਹ ਆਮ ਸ਼ਹਿਰਾਂ 'ਚ ਵੀ ਦੇਖਣ ਨੂੰ ਕਾਫੀ ਮਿਲ ਰਿਹਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਕੁਹਾੜਾ।